ChandigarhPolice ਨੇ ਨਾਕਾਬੰਦੀ ਦੌਰਾਨ ਵੱਡੀ ਸਫਲਤਾ ਹਾਸਲ ਕੀਤੀ ਹੈ। ਪੁਲਿਸ ਨੇ ਇੱਕ ਕਾਲੇ ਰੰਗ ਦੀ ਐਂਬੈਸਡਰ ਕਾਰ ਨੂੰ ਰੋਕਿਆ, ਜਿਸ ਵਿੱਚ ਤਿੰਨ ਨੌਜਵਾਨ ਸਵਾਰ ਸਨ। ਇਹ ਨੌਜਵਾਨ ਪੀ ਐੱਸ ਓ ਦੀ ਵਰਦੀ ਵਿੱਚ ਸਨ ਅਤੇ ਉਹਨਾਂ ਕੋਲ ਪਿਸਤੌਲਾਂ ਅਤੇ ਜਿੰਦਾ ਕਾਰਤੂਸ ਵੀ ਬਰਾਮਦ ਹੋਏ ਹਨ। ਹੈਰਾਨੀ ਦੀ ਗੱਲ ਹੈ ਕਿ ਇਹ ਨੌਜਵਾਨ ਹਥਿਆਰਾਂ ਸੰਬੰਧੀ ਕੋਈ ਵੀ ਲਾਇਸੈਂਸ ਜਾਂ ਪਰਮਿਸ਼ਨ ਨਹੀਂ ਦਿਖਾ ਸਕੇ। ਚੰਡੀਗੜ੍ਹ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਇਹਨਾਂ ਨੌਜਵਾਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਅਤੇ ਇਹਨਾਂ ਨੂੰ ਸੈਕਟਰ ਉਣੰਜਾ ਦੇ ਥਾਣੇ ਵਿੱਚ ਲਿਜਾਇਆ ਗਿਆ। ਹੁਣ ਪੁਲਿਸ ਜਾਂਚ ਕਰ ਰਹੀ ਹੈ ਕਿ ਉਹਨਾਂ ਨੂੰ ਨੌਜਵਾਨਾਂ ਕੋਲ ਹਥਿਆਰ ਰੱਖਣ ਦੀ ਜਾਇਜ਼ ਲਾਇਸੈਂਸ ਹੈ ਜਾਂ ਨਹੀਂ। ਇਹ ਘਟਨਾ ਚੰਡੀਗੜ੍ਹ ਦੀ ਸੁਰੱਖਿਆ ਨੂੰ ਲੈ ਕੇ ਕਈ ਸਵਾਲ ਖੜ੍ਹੇ ਕਰਦੀ ਹੈ।
ਇਹ ਕੁਛ ਨਹੀਂ ਹੈ, ਇਹ ਆਪਣੇ ਆਪ ਨੂੰ ਕੋਈ ਬਿਲਡਰ ਦੇ ਪੀ- ਪਹਿਲੇ ਕਹਿੰਦਾ ਮੈਂ ਪੀਐਸਓ, ਮੈਂ ਕਿਹਾ ਤੂੰ ਮੁਲਾਜ਼ਮ ਹੋ? ਕਹਿੰਦਾ ਮੁਲਾਜ਼ਮ ਪੀਐਸਓ ਆ ਵੀ ਆਪਣਾ ਪਰਸਨਲ ਸਿਕਿਉਰਿਟੀ ਪ੍ਰਾਈਵੇਟ ਤੌਰ ਤੇ ਹੈ, ਜਿੰਨਾ ਕੋਲ ਅ, ਆਪਣਾ ਵੈਪਨ ਵੀ ਹੈ ਤੇ ਇੱਕ ਲਾਇਸੈਂਸ ਦੀ ਫੋਟੋਕਾਪੀ ਦਾ ਦਿਓ, ਪੜਤਾਲ ਕਰ ਰਹੇ ਦੀ। ਕੋਈ ਬਿਲਡਰ ਪ੍ਰਕਾਸ਼ ਠਾਕੁਰ, ਪਤਾ ਕੀ ਨਾਮ ਦੱਸ ਰਿਹਾ, ਚਿਰਾਗ ਬਿਲਡਰ ਜਾਂ ਕਿਹੜਾ ਹੈਗਾ। ਐਸਐਚਓ ਸਾਹਿਬ ਨੂੰ ਹੈਂਡਓਵਰ ਕੀਤਾ ਗਿਆ ਤੇ ਉਹ ਵੈਰੀਫਾਈ ਕਰ ਰਹੇ ਹਨ।
ਇਹਨਾਂ ਕੋਲ ਮੌਕੇ ਤੇ ਕੋਈ ਲਾਇਸੈਂਸ ਜਾਂ ਕੁਝ ਵੀ ਮਿਲੀ ਹੈ?
ਫੋਟੋਕਾਪੀ ਸੀਗੀ ਲਾਇਸੈਂਸ ਇੱਕ ਆਨਲਾਈਨ ਦਿਖਾ ਰਿਹਾ ਸੀ। ਸਾਰੀ ਪੜਤਾਲ ਦਾ ਵਿਸ਼ਾ ਹੈਗਾ ਜਿਹੜਾ ਕਿ ਵੈਪਨ ਐਵੇਂ ਨਹੀਂ ਕੋਈ ਕੈਰੀ ਕਰਕੇ ਜਿਹੜੀ ਇੰਟਰਸਟੇਟ ਘੁੰਮ ਸਕਦਾ, ਆਲ ਇੰਡੀਆ ਹੋਏਗਾ ਜਾਂ ਪਰਮਿਸ਼ਨ ਵਗੈਰਾ ਹੈਗੀ, ਉਹ ਸਾਰੀ ਚੀਜ਼ ਚੈੱਕ ਕੀਤੀ ਜਾ ਰਹੀ ਹੈ। ਗੱਡੀ ਲਾ ਸਾਈਡ ਤੇ, ਐਮ ਐਸ ਲਵਾ ਸਾਈਡ ਤੇ,
ਗੱਡੀ ਆ ਡੀਐਸਪੀ ਸਾਹਿਬ ਵੱਲੋਂ ਸਾਈਡ ਤੇ ਲਗਾ ਲਈ ਗਈ ਹੈ।
ਸਾਈਡ ਤੇ।
ਗੱਡੀ ਆ ਡੀਐਸਪੀ ਸਾਹਿਬ ਰੋਕ ਲਿਆ ਗਿਆ ਹੈ। ਡੀਐਸਪੀ ਸਾਹਿਬ ਨੇ ਆਪਣੀ ਗੱਡੀ ਹੈ ਜਿਹੜੀ ਉਹ ਰੋਕ ਕੇ ਸਾਈਡ ਤੇ ਲਗਾ ਲਈ ਗਈ ਹੈ। ਗੱਡੀ ਚੰਡੀਗੜ੍ਹ ਨੰਬਰ ਦੀ ਡਰਾਈਵਰ ਸਮਾਰਟ ਕਾਲੇ ਰੰਗ ਦੀ ਦੇਖ ਸਕਦੇ।
ਹਾਂ ਬਾਈ, ਮੈਂ ਚੈੱਕ ਕਰੋ ਗੱਡੀ। ਹਾਂ, ਆਈਡੀ ਦਾ ਕੀ ਹੈ? ਕੀ ਹੈ ਤੇਰਾ ਫਿਰ? ਤੂੰ ਤੇਰੀ ਆਇਡੈਂਟੀਟੀ ਕੀ ਹੈ?
ਆਪ ਨਾਲ ਹੈ ਜੀ।
ਤੇ ਤੇਰਾ ਨਾਮ ਕੀ ਹੈ?
ਗਗਨਦੀਪ ਸਿੰਘ।
ਅਰੇ ਆਈਡੀ ਕੀ ਤੇਰੀ? ਤਾਂ ਤੇਰੀ ਕੋਈ ਫੋਟੋ ਆਈਡੀ ਹੋਏਗੀ, ਤੂੰ ਕੋਈ ਗਗਨਦੀਪ ਹੈ?
ਆਧਾਰ ਕਾਰਡ ਵਗੈਰਾ ਜੀ।
ਤੇ ਹੋਰ ਕੀ ਹੁੰਦਾ?
ਹਾਂ, ਉਹ ਤਾਂ
ਹਾਂ, ਕਿਹਦਾ ਪੀਐਸਓ ਤੂੰ ਬਾਈ? ਪੀਐਸਓ ਥੋੜਾ ਕਹਿ ਸਕਦਾ ਤੂੰ ਆਪਣੇ ਆਪ ਨੂੰ।
ਰਾਜ ਗਰੁੱਪ ਵਾਲਾ ਰਾਜ ਗਰੁੱਪ ਹੈ ਜੀ।
ਹੈ? ਕਿਆ ਗਰੁੱਪ ਹੈ?
ਰਾਜ ਗਰੁੱਪ।
ਪ੍ਰਾਈਵੇਟ ਸਕੂਲ ਹੈ ਨਾ, ਪੀਐਸਓ ਕਿੱਦਾਂ ਕਹਿ ਸਕਦਾ? ਉਹੀ ਕੀ ਹਾਂ ਬਈ, ਆਪਣਾ ਡਿਟੇਲ ਲਓ ਬਈ ਇਹਨਾਂ ਦੀ। ਰਜਿੰਦਰ ਤੂੰ ਪਹਿਲਾਂ ਬਲਕਿ ਪੁਲਿਸ ਕੇ ਬੱਸ ਨਹੀਂ ਹੈ। ਬਿਲਕੁਲ ਵੀ ਹੈ।
P H zero one A double zero double nine ਜ਼ਬਤ ਕੀਤਾ ਗਿਆ ਹੈ।
ਨਹੀਂ ਬੈਠਾ ਥਾਣਾ ਤੋਂ ਓਵਰ।